ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਹੁਤ ਹੀ ਖਾਸ ਅਪਡੇਟ ਜੋ ਜੁੜਦੀ ਹੈ ਸਾਡੇ ਸਾਰਿਆਂ ਦੇ ਪਿਆਰੇ ਨਿੱਕੇ ਸਿੱਧੂ ਨਾਲ। ਦੋਸਤੋ, ਜਿਵੇਂ ਜਿਵੇਂ ਨਿੱਕਾ ਸਿੱਧੂ ਵੱਡਾ ਹੋ ਰਿਹਾ ਹੈ, ਉਹ ਮਾਤਾ ਪਿਤਾ ਤੋਂ ਬਹੁਤ ਹੀ ਸੋਹਣੇ ਤੇ ਕਦਰਯੋਗ ਐਟੀਕੇਟ ਸਿੱਖ ਰਿਹਾ ਹੈ। ਹਾਲ ਹੀ ਵਿੱਚ ਸਾਹਮਣੇ ਆਈ ਇੱਕ ਵੀਡੀਓ ਵਿੱਚ ਇਸ ਗੱਲ ਦੀ ਗਵਾਹ ਹੈ। ਵੀਡੀਓ ਵਿੱਚ ਨਿੱਕਾ ਸਿੱਧੂ ਛੋਟੇ ਬੱਚਿਆਂ ਨਾਲ ਬਹੁਤ ਹੀ ਪਿਆਰ ਢੰਗ ਨਾਲ ਮਿਲਦਾ ਹੋਇਆ ਦਿਖ ਰਿਹਾ ਹੈ। ਜਦੋਂ ਕੋਈ ਬੱਚਾ ਉਸ ਨਾਲ ਹੱਥ ਮਿਲਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਹੱਸਦਾ ਹੋਇਆ ਆਪਣੇ ਹੱਥ ਨੂੰ ਥੋੜਾ ਪਿੱਛੇ ਕਰ ਲੈਂਦਾ ਹੈ। ਇਹ ਉਸ ਦੀਆਂ ਸ਼ਰਾਰਤਾਂ ਹੀ ਹਨ ਜੋ ਲੋਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਲਿਆਂਦੀਆਂ ਹਨ। ਹਰ ਕੋਈ ਕਹਿੰਦਾ ਹੈ ਕਿ ਨਿੱਕਾ ਸਿੱਧੂ ਆਪਣੇ ਵੱਡੇ ਭਰਾ ਮੂਸੇਵਾਲੇ ਵਾਂਗ ਹੀ ਲੋਕਾਂ ਦੇ ਦਿਲਾਂ ਵਿੱਚ ਵੱਸ ਰਿਹਾ ਹੈ। ਨਿੱਕੇ ਸਿੱਧੂ ਦੀਆਂ ਵੀਡੀਓਜ਼ ਲੋਕ ਬੇਸਬਰੀ ਨਾਲ ਦੇਖਦੇ ਹਨ। ਕੋਈ ਉਸ ਨੂੰ ਗੋਲੂ ਮੋਲੂ ਕਹਿੰਦਾ ਹੈ ਤਾਂ ਕੋਈ ਪੰਜਾਬ ਦਾ ਸ਼ੇਰ। ਕਮੈਂਟਾਂ ਵਿੱਚ ਲੋਕ ਅਕਸਰ ਉਸ ਲਈ ਪਿਆਰ ਰੱਖਦੇ ਹਨ ਅਤੇ ਸਭ ਤੋਂ ਵੱਧ ਉਸ ਦੀ ਤੰਦਰੁਸਤੀ ਲਈ ਦੁਆਵਾਂ ਕਰਦੇ ਹਨ। ਇਹ ਵੀ ਗੱਲ ਕਾਬਿਲੇ ਜ਼ਿਕਰ ਹੈ ਕਿ ਜਿਵੇਂ ਜਿਵੇਂ ਨਿੱਕਾ ਸਿੱਧੂ ਵੱਡਾ ਹੋ ਰਿਹਾ ਹੈ, ਉਹ ਆਪਣੇ ਬਾਪੂ ਬਲਕੌਰ ਸਿੰਘ ਨਾਲ ਬਹੁਤ ਜ਼ਿਆਦਾ ਸਮਾਂ ਬਿਤਾਉਂਦਾ ਹੈ। ਜਿਵੇਂ ਵੀ ਬਲਕੌਰ ਸਿੰਘ ਨਜ਼ਰ ਆਉਂਦੇ ਹਨ, ਉੱਥੇ ਅਕਸਰ ਨਿੱਕਾ ਸਿੱਧੂ ਵੀ ਨਾਲ ਹੀ ਹੁੰਦਾ ਹੈ। ਲੋਕ ਕਹਿੰਦੇ ਹਨ ਕਿ ਇਹੋ ਜਿਹੇ ਕਾਰਨ ਹੈ ਜੋ ਆਪਣੀ ਛੋਟੀ ਉਮਰ ਵਿੱਚ ਹੀ ਬਹੁਤ ਕੁਝ ਸਿਖਾ ਰਿਹਾ ਹੈ। ਮਾਤਾ ਚਰਨ ਕੌਰ ਵੀ ਆਪਣੇ ਪੁੱਤਰ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਹਨ, ਪਰ ਜ਼ਿਆਦਾਤਰ ਪਲ ਉਹ ਆਪਣੇ ਬਾਪੂ ਦੇ ਨਾਲ ਗੁਜ਼ਾਰਦਾ ਹੈ। ਇਹੀ ਕਾਰਨ ਹੈ ਕਿ ਉਹ ਹਰ ਦਿਨ ਨਵੀਂ ਗੱਲ ਸਿੱਖ ਰਿਹਾ ਹੈ ਤੇ ਸੋਹਣੇ ਸੋਹਣੇ ਐਟੀਕੇਟ ਉਹਦੀ ਪਹਿਚਾਣ ਬਣ ਰਹੇ ਹਨ। ਦੋਸਤੋ, ਇਹ ਗੱਲ ਤਾਂ ਸਾਫ਼ ਹੈ ਕਿ ਨਿੱਕਾ ਸਿੱਧੂ ਅੱਜ ਸਿਰਫ ਇੱਕ ਪਰਿਵਾਰ ਦਾ ਨਹੀਂ, ਸਗੋਂ ਪੂਰੇ ਪੰਜਾਬ ਦਾ ਚਹੇਤਾ ਬਣ ਚੁੱਕਿਆ ਹੈ। ਲੋਕ ਉਸ ਨੂੰ ਆਪਣੇ ਬੱਚੇ ਵਾਂਗ ਹੀ ਸਮਝਦੇ ਹਨ ਅਤੇ ਹਰ ਰੋਜ਼ ਉਸ ਲਈ ਵਧੀਆ ਦੁਆਵਾਂ ਕਰਦੇ ਹਨ। ਤਾਂ ਦੋਸਤੋ, ਜੇ ਤੁਸੀਂ ਵੀ ਨਿੱਕੇ ਸਿੱਧੂ ਨੂੰ ਪਿਆਰ ਕਰਦੇ ਹੋ ਅਤੇ ਉਸ ਦੀ ਹਰ ਨਵੀਂ ਵੀਡੀਓ ਨੂੰ ਦੇਖਣਾ ਚਾਹੁੰਦੇ ਹੋ ਤਾਂ ਜਾਂਦੇ ਜਾਂਦੇ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਹਰ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।